ਤੋਂ ਪਹਿਲਾਂ ਅਕਾਲ ਪੁਰਖ ਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦਾ ਓਟ ਆਸਰਾ ਲੈ ਕੇ ਤੇ ਅਸੀਂ ਇਸ ਜਿਹੜੀ ਰਸਮ ਸੀ ਉਹਨੂੰ ਕਿਵੇਂ ਸ਼ੁਰੂ ਕੀਤਾ ਤੇ ਬਹੁਤ ਕਿਰਪਾ ਹੋਈ ਮਹਾਰਾਜ ਦੀ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਆਪਣੇ ਪੰਜਾਬ ਦੇ ਸਾਡੇ ਸੰਗਠਨ ਦੇ ਜਿਹੜੇ ਮੈਂਬਰ ਨੇ ਅਮਨ ਅਰੋੜਾ ਜੀ ਤੇ ਨਾਲ ਉਹਨਾਂ ਸਾਹਿਬ ਸਾਡੇ ਜਿਹੜੇ ਪ੍ਰਭਾਰੀ ਨੇ ਆਪਣੇ ਅਮਨ ਕਲਸੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਆਪਣੇ ਜਿੰਨੀ ਵੀ ਸਾਡੀ ਹਾਈ ਕਮਾਂਡ ਆ ਉਹਨਾਂ ਨੇ ਚੋਣ ਕਰਨੀ ਹੁੰਦੀ ਆ। ਤੇ ਉਸ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ ਵਾਂ ਸਾਡੇ ਕੈਬਨਿਟ ਮੰਤਰੀ ਐਮਐਲਏ ਮਨਜਿੰਦਰ ਸਿੰਘ ਲਾਲ ਤੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ, ਤੇ ਜਿਨ੍ਹਾਂ ਨੇ ਮੇਰਾ ਇਸ ਮਾਰਕੀਟ ਕਮੇਟੀ ਦੀ ਨਾਂ ਰੱਖਿਆ। ਤੇ ਜਿਵੇਂ ਲਾਲਜੀਤ ਭੁੱਲਰ ਜੀ ਨੇ ਉੱਥੇ ਬੋਲਦਿਆਂ ਦੱਸਿਆ ਕਿ ਇੱਕ ਇਹੋ ਜਿਹੀ ਇਹ ਪਹਿਲੀ ਮਾਰਕੀਟ ਕਮੇਟੀ ਦੀ ਜਿਹੜੀ ਚੇਅਰਮੈਨ ਹੈ ਜਿਹਦੇ ਵਿੱਚ ਹੋਰ ਕੋਈ ਨਾਂ ਨਹੀਂ ਪੇਸ਼, ਇੱਕੋ ਹੀ ਨਾਂ ਰੱਖਿਆ ਤੇ ਜਿਹਦੇ ਸਾਰਿਆਂ ਦੀ ਸਹਿਮਤੀ ਬਣੀ। ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਡੇ ਜਿੰਨੇ ਵੀ ਇੱਥੇ ਅੱਜ ਆਏ ਆ, ਸਰਪੰਚ ਸਾਹਿਬਾਨ ਆਏ ਆ, ਸਾਡੇ ਆੜ੍ਹਤੀ ਸਾਹਿਬਾਨ ਆਏ ਆ ਔਰ ਸਾਡੇ ਪੱਤਰਕਾਰ ਵੀਰ ਜਿੰਨੇ ਆਏ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿਸ ਤਰ੍ਹਾਂ ਦੀ ਸੇਵਾ ਨਿਭਾਓਗੇ ਤੁਸੀਂ?
ਸੇਵਾ ਇੱਥੇ ਜਿਹੜੀਆਂ ਮੁਸ਼ਕਲਾਂ ਉਹ ਨਾ ਵੇਖਾਂਗੇ ਬਹਿ ਕੇ ਵੀ ਕੀ ਆ, ਕਿਸਾਨਾਂ ਨੂੰ ਕੀ ਮੁਸ਼ਕਲਾਂ ਨੇ, ਆੜ੍ਹਤੀਆਂ ਨੂੰ ਕੀ ਮੁਸ਼ਕਲਾਂ ਨੇ ਤੇ ਮੰਡੀ ਦੀ ਜਿਹੜਾ ਸਾਫ਼ ਸਫਾਈ ਦਾ ਪ੍ਰਬੰਧ ਉਹ ਕਿਹੋ ਜਿਹਾ ਵਾ, ਤੇ ਉਹ ਵੇਖ ਕੇ ਸਾਰਿਆਂ ਨੂੰ ਹੱਲ ਕੀਤਾ ਜਾਊਗਾ।
ਕੇ ਬੈਠੇ ਰਹੇ। ਮਨਜਿੰਦਰ ਸਿੰਘ ਲਾਲਪੁਰਾ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਪਹਿਲੇ ਬੰਦੇ ਨੇ ਜਿਨ੍ਹਾਂ ਨੇ ਆਪਦੀ ਛੱਤ ਤੇ ਆਮ ਆਦਮੀ ਪਾਰਟੀ ਦਾ ਝੰਡਾ ਲਾਇਆ ਤੇ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਇਆ। ਤੇ ਉਹਦੇ ਬਾਅਦ ਸਰਦਾਰ ਹਰਜੀਤ ਸਿੰਘ ਸੰਧੂ ਹੋਣੀ, ਜਿਨ੍ਹਾਂ ਨੇ ਸਰਦਾਰ ਮਨਜਿੰਦਰ ਸਿੰਘ ਲਾਲਪੁਰੇ ਦੇ ਨਾਲ ਹੀ ਉਦੋਂ ਹੀ ਨਾਲ ਹੀ ਪਾਰਟੀ ਦਾ ਕੰਮ ਕਰਨਾ ਸ਼ੁਰੂ ਕਰਤਾ। ਤੇ ਉਹਨਾਂ ਸਮਿਆਂ 'ਚ ਅਕਾਲੀ ਦਲ ਨੇ ਇਹੋ ਜਿਹੀ ਦਹਿਸ਼ਤ ਪਾਈ ਸੀ ਵੀ ਐਂ ਡਰ ਲੱਗਦਾ ਸੀ ਵੀ ਜਿਵੇਂ ਅੱਤਵਾਦ ਦੇ ਦੌਰ ਤੋਂ ਲੋਕਾਂ ਨੂੰ ਡਰ ਲੱਗਦਾ ਨਾ, ਵੇਲੇ ਨਾਲ ਬੱਤੀਆਂ ਬੰਦ ਕਰਕੇ ਘਰੇ ਵੜ ਜਾਂਦੇ। ਤੇ ਅਕਾਲੀ ਦਲ ਨੇ ਜਦੋਂ ਦੁਬਾਰਾ ਸਰਕਾਰ ਰਿਪੀਟ ਹੋਈ ਆ, ਲੋਕਾਂ 'ਚ ਪਰਚਿਆਂ ਦਾ ਦਹਿਸ਼ਤ ਦਾ ਮਾਹੌਲ ਬਣਾਇਆ। ਉਦੋਂ ਇਹ ਬੰਦੇ ਪਾਰਟੀ ਲਈ ਮਿਹਨਤ ਕਰਦੇ ਰਹੇ ਆ। ਤੇ ਵੇਖੋ, ਜਿਹੜਾ ਬੰਦਾ ਮਿਹਨਤ ਕਰੇ ਉਹਦੀ ਮਿਹਨਤ ਦਾ ਮੁੱਲ ਪਾਰਟੀ ਵੀ ਪਾਉਂਦੀ ਆ। ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਪੰਜਾਬ, ਤੇ ਜਿੰਨਾ ਵੀ ਸਾਡਾ ਪਾਰਟੀ ਦਾ ਸੰਗਠਨ ਆ, ਉਹਨਾਂ ਸਾਰਿਆਂ ਨੇ, ਦੇਖੋ ਸਾਡਾ ਭਰਾ ਹੀਰਾ ਆ, ਉਹਨਾਂ ਨੇ ਵਾਕਈ ਇਹਨਾਂ ਦਾ ਮੁੱਲ ਪਾਇਆ ਸਰਦਾਰ ਹਰਜੀਤ ਸਿੰਘ ਸੰਧੂ ਦਾ। ਬਾਰਦਾਨਾ ਜਾਂ ਪਰਚੇਜ ਘੱਟ ਪੈਂਦੀ ਆ, ਸੰਬੰਧਿਤ ਅਫਸਰਾਂ ਨੂੰ ਕਹਿ ਕੇ ਪਰਚੇਜ ਪਾਉਣਗੇ। ਜੇ ਸਾਫ਼ ਸਫਾਈ ਦੀ ਕੋਈ ਮੁਸ਼ਕਲ ਆਊ ਤੇ ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਅਧਿਕਾਰੀ ਆ, ਕਿਉਂਕਿ ਫੰਡ ਆਉਂਦੇ ਆ ਵਾਧੂ ਮਾਰਕੀਟ ਕਮੇਟੀ ਦੇ ਵਿੱਚ ਸਾਫ਼ ਸਫਾਈ ਲਈ, ਛਾਂ ਦਾ ਪ੍ਰਬੰਧ ਕਰਨ ਲਈ, ਪੀਣ ਵਾਲੇ ਪਾਣੀ ਲਈ, ਕਿਸਾਨਾਂ ਨੇ ਆਉਣਾ, ਮਜ਼ਦੂਰਾਂ ਨੇ ਆਉਣਾ, ਆੜ੍ਹਤੀਆਂ ਨੇ ਇੱਥੇ ਕੰਮ ਕਰਨਾ, ਇਹ ਸਾਰੇ ਵਰਗਾਂ ਦਾ ਧਿਆਨ ਰੱਖਣਗੇ, ਕਿਉਂਕਿ ਖੁਦ ਵੀ ਕਿਸਾਨੀ ਕਰਦੇ ਆ। ਜਿਹੜਾ ਬੰਦਾ ਖੁਦ ਕਿਸਾਨੀ ਕਰਦਾ ਹੋਵੇ ਉਹਨੂੰ ਪਤਾ ਹੁੰਦਾ ਕਿਸਾਨਾਂ ਦੀਆਂ, ਆੜ੍ਹਤੀਆਂ ਦੀਆਂ, ਮਜ਼ਦੂਰਾਂ ਦੀਆਂ ਕੀ ਮੁਸ਼ਕਲਾਂ ਨੇ।
ਜਦੋਂ ਪਹਿਲੇ ਸਮੇਂ ਸੀ, ਉਦੋਂ ਆਪਾਂ ਹੱਥੀਂ ਵਾਢੀ ਕਰਦੇ ਹਾਂ, ਮਸ਼ੀਨਾਂ ਨਾਲ ਆਪਾਂ ਕਣਕ ਕੱਢਣੀ, ਉਹ ਜਿੰਨੀ ਜਿੰਨੀ ਕਣਕ ਆਉਣੀ ਨਾਲੋਂ ਨਾਲ ਤੁਲਦੀ ਜਾਣੀ। ਹੁਣ ਹੋ ਗਿਆ ਮਸ਼ੀਨੀ ਯੁੱਗ, ਕੰਬਾਈਨਾਂ ਚੱਲ ਪੈਂਦੀਆਂ। ਮੈਨੂੰ ਉਮੀਦ ਹੈ ਵੀ 8-7 ਦਿਨਾਂ 'ਚ ਸਾਰੀ ਕਣਕ ਵੱਢ ਕੇ ਖੇਤਾਂ 'ਚੋਂ ਮੰਡੀ 'ਚ ਆ ਜਾਂਦੀ ਹੈ। ਉਹ ਫਿਰ ਇੰਨਾ ਅਨਾਜ ਸਾਂਭਣ ਤੇ ਟਾਈਮ ਤੇ ਲੱਗਣਾ ਹੀ, ਉਹਦੇ 'ਚ ਨਾ ਤੇ ਸਰਕਾਰ ਕੱਲੀ ਸਾਰਾ ਕੁਝ ਕਰ ਸਕਦੀ ਹੈ, ਨਾ ਕਿਸਾਨ ਕੱਲਾ ਸਾਰਾ ਕੁਝ ਕਰ ਸਕਦਾ ਤੇ ਨਾ ਕੋਈ ਆੜ੍ਹਤੀਆ। ਬਾਕੀ ਇੰਨਾ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਬੜੇ ਵਧੀਆ ਢੰਗ ਨਾਲ ਬੋਰੀਆਂ ਮਿਲਦੀਆਂ, ਬਾਰਦਾਨਾ ਮਿਲਦਾ ਆ, ਪੇਮੈਂਟਾਂ 24 ਘੰਟਿਆਂ 'ਚ ਪੈ ਜਾਂਦੀਆਂ।
ਸਭ ਤੋਂ ਪਹਿਲਾਂ ਮੈਂ ਸਰਦਾਰ ਹਰਜੀਤ ਸਿੰਘ ਸੰਧੂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਕਿ ਉਹਨਾਂ ਨੇ ਅੱਜ ਇਹ ਜਿਹੜਾ ਚੇਅਰਮੈਨੀ ਦਾ ਅਹੁਦਾ ਹੈ ਉਹਨੂੰ ਸੰਭਾਲਿਆ ਤੇ ਨਾਲ ਹੀ ਇਹਨਾਂ ਤੋਂ ਇਹ ਆਸ ਕਰਦਾ ਕਿ ਕਿਸਾਨਾਂ ਨੂੰ ਕੋਈ ਵੀ ਇਸ ਮੰਡੀ ਦੇ ਵਿੱਚ, ਚਾਹੇ ਉਹ ਬੋਲੀ ਨੂੰ ਲੈ ਕੇ, ਚਾਹੇ ਉਹ ਸਾਫ਼ ਸਫਾਈ ਨੂੰ ਲੈ ਕੇ, ਚਾਹੇ ਉਹ ਹੋਰ ਵੀ ਜੋ ਵੀ ਇਸ ਮਾਰਕੀਟ ਕਮੇਟੀ ਨਾਲ ਕੰਮ ਜੁੜੇ ਨੇ, ਚਾਹੇ ਸੜਕਾਂ ਬਣਾਉਣ ਦਾ ਕੰਮ ਹੋਵੇ, ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਊਗੀ। ਤੇ ਮੈਂ ਲਾਲਜੀਤ ਸਿੰਘ ਭੁੱਲਰ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਰਜੀਤ ਸਿੰਘ ਸੰਧੂ ਦਾ ਨਾਂ ਜਿਹੜਾ ਵਾ ਉੱਤੇ ਮੋਹਰ ਲਾਈ ਤੇ ਇੱਕ ਮਿਹਨਤੀ ਬੰਦੇ ਨੂੰ ਅੱਜ ਜਿਹੜੀ ਕੁਰਸੀ ਹੈ ਜਿਹੜੀ ਚੇਅਰਮੈਨੀ ਦਿੱਤੀ ਤੇ ਜਿਸ ਢੰਗ ਨਾਲ ਇਹਨਾਂ ਨੇ 10 ਸਾਲ ਪਾਰਟੀ ਲਈ, 11 ਸਾਲ ਸੇਵਾ ਕੀਤੀ ਹੈ ਤੇ ਉਸੇ ਹੀ ਢੰਗ ਨਾਲ ਇਹ ਹੁਣ ਦਿਲੋਂ ਇਸ ਕੁਰਸੀ ਤੇ ਬਹਿ ਕੇ ਇਸ ਕੁਰਸੀ ਦਾ ਜਿਹੜਾ ਮਾਣ ਰੱਖਦੇ ਹੋਏ ਲੋਕਾਂ ਦੀ ਸੇਵਾ ਕਰਨਗੇ। ਸ਼ੈੱਡ ਜਿਹੜੇ ਆ ਉਹ ਬਣਾਵਾਂਗੇ, ਜਿੱਥੇ ਕੋਈ ਫੜ ਕੱਚੇ ਨੇ ਉਹਨਾਂ ਨੂੰ ਪੱਕੇ ਕਰਾਂਗੇ, ਜਿੱਥੇ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਉੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਾਂਗੇ, ਜਿੱਥੇ ਕੋਈ ਕਿਸਾਨਾਂ ਲਈ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਧੁੱਪ ਛਾਂ ਦੇ ਵਿੱਚ, ਉਹ ਸਾਰਾ ਆਪਾਂ ਜਿਹੜਾ ਉਹ ਕਰਨ ਲਈ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਹੁੰਦੀ ਆ, ਉਹਦੀ ਡਿਊਟੀ ਹੁੰਦੀ ਆ ਤੇ ਉਹ ਅਸੀਂ ਜ਼ਰੂਰ ਕਰਾਂਗੇ। ਇਹ ਇਕੱਲੇ ਸਾਡੇ ਨਹੀਂ, ਇਹ ਅਕਾਲੀ ਦਲ ਕਾਂਗਰਸ ਵੇਲੇ ਵੀ, ਜੇ ਤੁਸੀਂ ਅੱਜ ਵੀ ਗੂਗਲ ਕਰੋਗੇ ਤੇ ਹੁਣ ਤੇ ਜ਼ਮਾਨਾ ਵਾ ਇੰਟਰਨੈਟ ਦਾ, ਤੇ ਪਹਿਲਾਂ ਵੀ ਬੜੀਆਂ ਗੋਲੀਆਂ ਚੱਲਦੀਆਂ ਰਹੀਆਂ ਵਾ, ਅਸੀਂ ਤੇ ਫਿਰ ਵੀ ਬੜਾ ਕੁਝ ਕੰਟਰੋਲ ਕਰ ਲਿਆ ਵਾ। ਸੋ ਵੇਖੋ, ਕਿਸੇ ਵੇਲੇ ਕਿਸੇ ਦਾ ਕੀ ਕਾਰਨ ਹੈ ਉੱਤੇ ਗੋਲੀ ਚੱਲਣ ਦੇ ਉੱਤੇ ਵੀ ਨਿਰਭਰ ਕਰਦਾ ਹੈ। ਤੇ ਬਾਕੀ ਜਿੱਥੇ ਵੀ ਚੱਲਦੀ, ਚਾਹੇ ਉਹ ਸਰਪੰਚ ਦੇ ਚੱਲੇ, ਚਾਹੇ ਮੈਂਬਰ ਦੇ ਚੱਲੇ, ਚਾਹੇ ਕਿ ਆਮ ਬੰਦੇ ਤੇ ਵੀ ਚੱਲੇ, ਤੇ ਸਰਕਾਰ ਜਿਹੜੀ ਆ ਉਹਨੂੰ ਪੂਰਾ ਟਰੇਸ ਕਰਦੀ ਆ ਤੇ ਉਹ ਜਿਹੜੇ ਦੋਸ਼ੀ ਉਹਨਾਂ ਜੇਲ੍ਹਾਂ ਪਿੱਛੇ ਪਹੁੰਚਾਉਂਦੇ ਆ।